ਗਾ ਮਾ ਪਾ ਨੀ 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 ਸਾ ਧਾ ਨਹੀਂ ਲੱਗਣਾ ਆਰੋਹੀ 'ਚ। ਤੇ ਆਰੋਹੀ ਕੀ ਬਣ ਗਈ? ਨੇ ਸਾ ਗਾ ਮਾ ਪਾ ਨੀ ਸਾ, ਅਵਰੋਹੀ ਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਤੋਂ ਆਪ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਰਾਗ ਧਨਾਸਰੀ ਅਤੇ ਸ਼ਾਸਤਰ ਸੰਗੀਤ ਦਾ ਰਾਗ bhimpalasi, ਇਹਦੇ ਵਿੱਚ ਕੀ ਅੰਤਰ ਹੈ ਅਤੇ ਕੀ ਕੀ ਫਰਕ ਰੱਖ ਕੇ ਇਸ ਨੂੰ ਗਾਣਾ ਹੈ, ਆਪ ਜੀ ਨੂੰ ਬੜੀ ਆਸਾਨੀ ਨਾਲ ਸਮਝ ਆ ਜਾਏਗੀ। ਦੇਖੋ, ਰਾਗ ਧਨਾਸਰੀ ਅਤੇ bhimpalasi ਨੜਿੰਨਵੇਂ ਪਰਸੈਂਟ ਸੇਮ ਹਨ। ਆਰੋਹੀ ਅਵਰੋਹੀ ਸੇਮ, ਥਾਟ ਸੇਮ ਹੈ, ਸਮਾਂ ਸੇਮ ਹੈ, ਫਰਕ ਕੀ ਹੈ ਵਾਦੀ ਸੰਵਾਦੀ ਦਾ। ਮੈਂ ਆਪ ਜੀ ਨੂੰ ਦੱਸਦਾ, ਰਾਗ ਧਨਾਸਰੀ ਦਾ ਵਾਦੀ ਪਾ, ਸੰਵਾਦੀ ਸਾ, bhimpalasi ਦਾ ਵਾਦੀ ਮਾ, ਸੰਵਾਦੀ ਸਾ। ਬਸ ਥਾਟ ਇਹਦਾ ਕਾਫੀ ਹੈ। ਕਾਫੀ ਥਾਟ ਹੋਣ ਕਰਕੇ ਗਾ ਔਰ ਨੀ ਕੋਮਲ ਲੱਗਣਾ। ਇਹਦੀ ਜਾਤੀ ਔੜਵ ਸੰਪੂਰਨ ਹੈ। ਔੜਵ ਮਤਲਬ ਪੰਜ, ਸੰਪੂਰਨ ਮਤਲਬ ਸੱਤ ਸੁਰ। ਆਰੋਹੀ ਵਿੱਚ ਪੰਜ ਸੁਰ, ਅਵਰੋਹੀ ਵਿੱਚ ਸੱਤ ਸੁਰ। ਕਿਵੇਂ ਲੱਗਣੇ ਮੈਂ ਗਾ ਕੇ ਦੱਸਦਾ। ਆ ਨੇ ਸਾ ਗਾ, ਰੇ ਨਹੀਂ ਲੱਗਣਾ। ਨੇ ਸਾ ਗਾ, ਗਾ ਕੋਮਲ, ਨੇ ਸਾ ਗਾ ਮਾ ਪਾ, ਗਾ ਮਾ ਪਾ ਨੀ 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 ਸਾ ਧਾ ਨਹੀਂ ਲੱਗਣਾ ਆਰੋਹੀ 'ਚ। ਤੇ ਆਰੋਹੀ ਕੀ ਬਣ ਗਈ? ਨੇ ਸਾ ਗਾ ਮਾ ਪਾ ਨੀ ਸਾ, ਅਵਰੋਹੀ ਸਾ ਨੀ ਦਾ ਪਾ, ਸਾਰੇ ਸੁਰ ਲੱਗਣੇ, ਨੀ ਕੋਮਲ, ਸਾ ਨੀ ਦਾ ਪਾ ਮਾ ਪਾ ਗਾ ਰੇ ਨੇ ਸਾ, ਨੇ ਸਾ ਗਾ ਮਾ ਪਾ ਨੀ ਸਾ, ਸਾ ਨੀ ਦਾ ਪਾ ਮਾ ਪਾ ਗਾ ਰੇ ਸਾ। ਪ ਮ ਪ ਗ ਮ ਪ ਨੀ ਦਾ ਪ ਮ ਪ ਗ ਮ ਪ ਸਾ ਨੀ ਦਾ ਨੀ ਨੀ ਦਾ ਪ ਮ ਪ ਮ ਗ ਰੇ ਸਾ ਨੀ ਦਾ ਗ ਮ ਪ। ਇਹ ਰਾਗ ਧਨਾਸਰੀ ਨੀ ਦਾ ਗ ਮ ਪ। ਹੁਣ bhimpalasi ਚ ਕੀ ਫਰਕ ਹੈ? ਦੇਖੋ, ਆਪਾਂ ਧਨਾਸਰੀ ਰਾਗ ਚ ਰੁਕ ਰਹੇ ਹਾਂ, ਨੀ ਦਾ ਗ ਮ ਪ, ਜੋ ਵੀ ਤਾਨ ਲੈਣੀ, ਸਾ ਨੀ ਦਾ ਨੀ ਨੀ ਦਾ ਪ ਪ ਮ, ਜਾਂ ਸਾ ਤੇ ਰੁਕਣਾ ਜਾਂ ਪਾ ਤੇ, ਨੀ ਦਾ ਗ ਮ ਪ ਸਾ ਨੀ ਦਾ ਨੀ ਨੀ ਦਾ ਪ ਮ ਗ ਰੇ ਸਾ ਨੀ ਦਾ ਪ ਨੀ ਸਾ ਗ ਰੇ ਸਾ ਨੀ ਦਾ ਗ ਮ ਪ। ਇਹ ਰਾਗ ਧਨਾਸਰੀ। bhimpalasi ਚ ਕੀ ਕਰਨਾ? ਸਾ ਨੀ ਸਾ ਮਾ ਮਾ ਰੇ ਨੇ ਨੀ ਦਾ ਪ ਨੀ ਸਾ ਗ ਰੇ ਸਾ ਨੀ ਸਾ ਮਾ, ਉਹਦੇ ਤੇ ਮਾ ਤੇ ਨਿਆਸ ਕਰਨਾ। ਨੀ ਸਾ ਗ ਮ ਪ, ਇਹ ਰਾਗ ਨੀ ਸਾ ਮਾ ਮ ਮ ਗ ਰੇ ਸਾ ਨੀ ਦਾ ਪ ਮ ਪ ਗ ਮ ਪ ਨੀ ਦਾ ਪ ਮ ਗ ਰੇ ਸਾ ਨੀ ਸਾ ਮਾ ਸਾ ਨੀ ਦਾ ਨੀ ਨੀ ਦਾ ਪ ਮ ਗ ਰੇ ਸਾ ਨੀ ਸਾ ਮਾ ਮਾ ਗ ਗ ਮ ਪ ਨੀ ਦਾ ਪ ਮ ਗ ਰੇ ਸਾ ਨੀ ਸਾ ਮਾ ਮਾ ਗ ਰੇ ਨੇ ਸਾ।
ਇਹ ਦੋਨਾਂ ਰਾਗਾਂ ਦੇ ਵਿੱਚ ਅੰਤਰ ਹੈ। ਉਮੀਦ ਹੈ ਆਪ ਜੀ ਨੂੰ ਇਹ ਵੀਡੀਓ ਤੋਂ ਕਾਫੀ ਜਾਣਕਾਰੀ ਮਿਲ ਪਾਏਗੀ।